ਅਮਰੀਕਾ ਦੇ ਪ੍ਰਮੁੱਖ ਇਲਾਕੇ ਅਤੇ ਪੰਜਾਬੀਆਂ ਦੀ ਸੰਘਣੀ ਵਸੋਂ ਵਾਲੇ ਨਿਊ ਜਰਸੀ ਤੋਂ ਸਮੁੱਚੇ punjabi ਭਾਈਚਾਰੇ ਲਈ ਅਤੇ ਖਾਸ ਤੌਰ ਤੇ ਸਿੱਖ ਕੌਮ ਲਈ ਇੱਕ ਬਹੁਤ ਵੱਡੀ ਮਾਣ ਵਾਲੀ ਖਬਰ ਸਾਹਮਣੇ ਆਈ ਹੈ। ਬੀਤੇ ਦਿਨੀਂ ਦੀਵਾਲੀ ਅਤੇ ਬੰਦੀ ਛੋੜ ਦਿਵਸ ਵਾਲੇ ਦਿਨ, ਯਾਨੀ ਸੋਮਵਾਰ 24 ਅਕਤੂਬਰ 2022 ਨੂੰ ਜਿੱਥੇ ਸਥਾਨਕ ਸੰਗਤਾਂ ਵੱਲੋਂ ਵਿਸ਼ੇਸ਼ ਦੀਵਾਨਾਂ ਵਿੱਚ ਹਾਜ਼ਰੀ ਭਰੀ ਜਾ ਰਹੀ ਸੀ, ਗੁਰੂ ਜਸ ਗਾਇਨ ਹੋ ਰਿਹਾ ਸੀ ਅਤੇ ਬੰਦੀ ਛੋੜ ਦਿਵਸ ਤੇ ਸਮਾਗਮ ਹੋ ਰਹੇ ਸੀ, ਠੀਕ ਉਸੇ ਦਿਨ ਨਿਊ ਜਰਸੀ ਦੀ ਕੈਮਡਨ ਕਾਉਂਟੀ ਵੱਲੋਂ ਗੁਰਦੁਆਰਾ ਸਾਹਿਬ ਦੇ ਨਾਂ ਉੱਤੇ ਸੜਕ ਦਾ ਨਾਂ ਗੁਰਦੁਆਰਾ ਰੋਡ ਰੱਖਿਆ ਗਿਆ ਅਤੇ ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਪਹੁੰਚ ਕੇ ਸਥਾਨਕ ਅਮਰੀਕਨ ਲੀਡਰਸ਼ਿਪ ਦੇ ਇਸ ਫੈਸਲੇ ਦਾ ਭਰਵਾਂ ਸਵਾਗਤ ਕੀਤਾ। ਇਸੇ ਦਿਨ ਸ਼ਾਮ ਨੂੰ ਬੰਦੀ ਛੋੜ ਦਿਵਸ ਦੇ ਸਬੰਧ ਵਿੱਚ 6 ਵਜੇ ਤੋਂ ਰਾਤ 8 ਵਜੇ ਤੱਕ ਵਿਸ਼ੇਸ਼ ਦੀਵਾਨ ਸਜਾਏ ਗਏ, ਜਿਨ੍ਹਾਂ ਵਿੱਚ ਭਾਈ ਨਿਰਮਲ ਸਿੰਘ ਜੀ ਅਤੇ ਭਾਈ ਦਲਬੀਰ ਸਿੰਘ ਜੀ ਦੇ ਕੀਰਤਨੀ ਜਥੇ ਨੇ ਸੰਗਤਾਂ ਨੂੰ ਗੁਰੂ ਜਸ ਸਰਵਣ ਕਰਵਾਇਆ ਅਤੇ ਭਾਈ ਜਸਵਿੰਦਰ ਸਿੰਘ ਅਨੰਦਪੁਰੀ ਹੋਰਾਂ ਵੱਲੋਂ ਕਥਾ ਦੀ ਸੇਵਾ ਨਿਭਾਈ ਗਈ ਤੇ ਉਪਰੰਤ ਆਤਿਸ਼ਬਾਜ਼ੀ ਅਤੇ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਨਿਊ ਜਰਸੀ ਦੀ ਕੈਮਡਨ ਕਾਉਂਟੀ ਵਿੱਚ ਇੱਕ ਸੜਕ ਦਾ ਨਾਂ ਗੁਰਦੁਆਰਾ ਰੋਡ ਰੱਖਿਆ ਜਾਣਾ ਕਾਫੀ ਅਹਿਮੀਅਤ ਰੱਖਦਾ ਹੈ। ਇਸ ਮੌਕੇ ਅਮਰੀਕਨ ਲੀਡਰਸ਼ਿਪ ਅਤੇ ਅਫੀਸ਼ੀਅਲ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ, ਜਿਨ੍ਹਾਂ ਵਿੱਚ ਡਾਇਰੈਕਟਰ ਲੂਈ ਕੈਪਲੀ Junior, Deputy Director Edward McDonald, Virginia ਬੈਟਰਿਡ, Chief of Police Christopher J Winters ਦੇ ਨਾਂ ਵਿਸ਼ੇਸ਼ ਤੌਰ ਤੇ ਸ਼ਾਮਲ ਸਨ। ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਸਮੂਹ ਸੰਗਤ ਦੇ ਸਹਿਯੋਗ ਨਾਲ ਸੜਕ ਦਾ ਨਾਂ ਗੁਰਦੁਆਰਾ ਰੋਡ ਰੱਖਣ ਲਈ ਮੰਗ ਕੀਤੀ ਗਈ ਸੀ, ਜਿਸ ਲਈ ਕਾਫੀ ਲੰਮਾ ਸੰਘਰਸ਼ ਵੀ ਕਰਨਾ ਪਿਆ ਅਤੇ ਕਾਉਂਟੀ ਨੇ ਇਹ ਮੰਗ ਆਖਰਕਾਰ ਮਨਜ਼ੂਰ ਕਰਦੇ ਹੋਏ ਇਸ ਸੰਬੰਧੀ ਮਤਾ ਪਾਸ ਕਰ ਹੀ ਦਿੱਤਾ ਹੈ। ਇਸ ਸੜਕ ਦੇ ਗੁਰੂ ਘਰ ਦੇ ਨਾਂ ਉੱਤੇ ਨਾਮਕਰਨ ਨਾਲ ਸਿੱਖ ਸੰਗਤਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ ਅਤੇ ਸੰਗਤਾਂ ਨੇ ਇੱਕ ਸੁਰ ਹੋ ਕੇ ਕਾਉਂਟੀ ਦਾ ਧੰਨਵਾਦ ਵੀ ਕੀਤਾ ਹੈ। ਕਮੇਟੀ ਦੇ ਪ੍ਰਧਾਨ ਗੁਰਦੇਵ ਸਿੰਘ ਧਾਲੀਵਾਲ, ਸੈਕਟਰੀ ਕੁਲਦੀਪ ਸਿੰਘ ਸਿੱਕਾ, ਖਜ਼ਾਨਚੀ ਸੁਖਵਿੰਦਰ ਸਿੰਘ ਮੁਲਤਾਨੀ, ਹੈੱਡ ਗ੍ਰੰਥੀ ਭਾਈ ਜਸਵਿੰਦਰ ਸਿੰਘ ਅਨੰਦਪੁਰੀ, ਬਰਜਿੰਦਰ ਸਿੰਘ ਮੁਲਤਾਨੀ ਅਤੇ ਜਗਰਾਜ ਸਿੰਘ ਨੇ ਇਸ ਸਮਾਗਮ ਵਿੱਚ ਸ਼ਾਮਲ ਹੋਣ ਆਏ ਸਮੂਹ ਮੋਤਬਰ ਸੱਜਣਾ ਅਤੇ ਸੰਗਤਾਂ ਦਾ ਧੰਨਵਾਦ ਅਤੇ ਸਭ ਤੋਂ ਜ਼ਰੂਰੀ ਗੁਰੂ ਸਾਹਿਬ ਦਾ ਸ਼ੁਕਰਾਨਾ ਅਦਾ ਕੀਤਾ।
ਦੀਵਾਲੀ ਦੀ ਰਾਤ ਦੀਵੇ ਬਾਲੀਅਨ, ਤਾਰੇ ਜਾਤ ਸਨਾਤ ਅੰਬਰ ਭਾਲੀਅਨ।
ਅੱਜ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀ ਸ਼ਾਮ ਇੱਥੇ ਅਮਰੀਕਾ ਦੇ ਵਿੱਚ ਹੋ ਚੁੱਕੀ ਹੈ ਤੇ ਅਸੀਂ ਪਹੁੰਚੇ ਹਾਂ ਪਾਈਨ ਹਿੱਲ ਗੁਰੂ ਘਰ। ਅਕਸਰ ਦੀਵਾਲੀ ਦੇ ਨਾਲ ਜਾਂ ਫਿਰ ਬੰਦੀ ਛੋੜ ਦਿਵਸ ਦੇ ਨਾਲ ਦੀਵੇ ਬਾਲਣ ਦੀ ਰਸਮ ਜੋ ਹੈ ਉਹ ਜੋੜੀ ਜਾਂਦੀ ਹੈ ਤੇ ਉੱਦਾਂ ਹੀ ਸਾਡੇ ਗੁਰੂਆਂ ਨੇ ਸਾਨੂੰ ਵੀ ਦੀਵੇ ਬਾਲਣ ਦਾ ਜੋ ਹੁਕਮ ਹੈ ਉਹ ਸੁਣਾਇਆ, ਪਰ ਉਹ ਦੀਵਾ ਸੋਚ ਦਾ, ਉਹ ਦੀਵਾ ਨਾਮ ਦਾ। ਇਸੇ ਤਰ੍ਹਾਂ ਅੱਜ ਸੱਤ ਸਮੁੰਦਰ ਪਾਰ ਨਿਊ ਜਰਸੀ ਦੇ ਪਾਈਨ ਹਿੱਲ ਗੁਰੂ ਘਰ ਦੇ ਵਿੱਚ ਗੁਰੂ ਦੇ ਨਾਮ ਦਾ ਇੱਕ ਬਹੁਤ ਹੀ ਖਾਸ ਦੀਵਾ ਬਲਿਆ ਹੈ। ਉਸ ਦੀਵੇ ਬਾਰੇ ਆਓ ਤੁਹਾਨੂੰ ਦੱਸਦੇ ਹਾਂ ਪ੍ਰਬੰਧਕ ਕਮੇਟੀ ਦੇ ਨਾਲ ਮੀਟਿੰਗ ਕਰਕੇ ਤੇ ਜੋ ਉਹਨਾਂ ਨੇ ਇੱਥੇ ਇੱਕ ਨਵੀਂ ਕੋਸ਼ਿਸ਼ ਸ਼ੁਰੂ ਕੀਤੀ ਹੈ ਅਮਰੀਕਨ ਪੋਲੀਟੀਸ਼ੀਅਨਸ ਦੇ ਨਾਲ ਜੁੜ ਕੇ, ਉਹਦੇ ਬਾਰੇ ਵੀ ਜਾਣਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜੀ ਨਾਲ। ਆਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਪਹਿਲਾਂ ਤਾਂ ਲੱਖ ਲੱਖ ਵਧਾਈਆਂ ਬੰਦੀ ਛੋੜ ਦਿਵਸ ਦੀਆਂ। ਅੱਜ ਪਾਈਨ ਹਿੱਲ ਗੁਰੂ ਘਰ ਵਾਸਤੇ ਬਹੁਤ ਹੀ ਵੱਡੀ ਗੱਲ ਹੈ, ਜਿਹੜੀ ਨਾਲ ਦੀ ਸਟਰੀਟ ਆ ਸਾਡੇ, ਉਸ ਦਾ ਨਾਂ ਚੇਂਜ ਕਰਕੇ ਇੱਥੋਂ ਦੀ ਗੌਰਮੈਂਟ ਨੇ ਉਹਦਾ ਨਾਂ ਗੁਰਦੁਆਰਾ ਰੋਡ ਰੱਖਿਆ ਹੈ। ਸਾਡੇ ਸਾਰੀ ਸੰਗਤ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਇਹਦੇ ਵਿੱਚ ਸਾਡੇ ਜਿਹੜੇ ਆਗੂ ਹੈ, ਉਹਨਾਂ ਦਾ ਬਹੁਤ ਹੀ ਸਖਤ ਮਿਹਨਤ ਕਰਕੇ ਉਹਨਾਂ ਨੇ ਇਹ ਸਾਰਾ ਕੰਮ ਸਿਰੇ ਚਾੜ੍ਹਿਆ ਹੈ। ਮੈਂ ਉਹਨਾਂ ਦਾ ਵੀ, ਸਾਰਿਆਂ ਦਾ, ਵੀਰਾਂ ਦਾ ਮੇਰਾ ਧੰਨਵਾਦੀ ਹਾਂ। ਜਿਹੜੀ ਸਾਡੇ ਪਾਰਟੀ ਹੈ, ਸਾਡੀ ਨਾਲ ਸੰਗਤ ਹੈ, ਉਹਦੇ ਵੀ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਜਿਹੜੀ ਸੰਗਤ ਹੈ ਸਾਡੇ ਨਾਲ ਬਹੁਤ ਸਹਿਯੋਗ ਕਰ ਰਹੀ ਹੈ। ਸੋ ਇਸ ਦੇ ਨਾਲ ਹੀ ਮੈਂ ਸਮਾਪਤੀ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੇ ਸੰਗਤ ਨੂੰ ਦੀਵਾਲੀ ਦੀ ਤੇ ਬੰਦੀ ਛੋੜ ਦੇ ਲੱਖ ਲੱਖ ਵਧਾਈਆਂ ਤੇ ਮਾਲਕ ਕਰੇ ਇਸ ਤਰ੍ਹਾਂ ਸਾਨੂੰ ਖੁਸ਼ੀਆਂ ਬਖਸ਼ਣ, ਸਾਨੂੰ ਰੋਡ ਦਾ ਨਾਮ ਬਖਸ਼ਿਆ ਤੇ ਸਿੱਖ ਕੌਮ ਨੂੰ ਚੜ੍ਹਦੀ ਕਲਾ ਵੱਲ ਜਾਵੇ ਤੇ ਸਾਰਿਆਂ ਨੂੰ ਅੱਗੇ ਇੱਕ ਵਾਰ ਫਿਰ ਦੁਬਾਰਾ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਮੂਹ ਸੰਗਤਾਂ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਤੇ ਜਿਹੜਾ ਗੁਰਦੁਆਰਾ ਸਾਹਿਬ ਦੀ ਰੋਡ ਦਾ ਨਾਮ ਗੁਰਦੁਆਰਾ ਰੋਡ ਰੱਖਿਆ ਗਿਆ ਹੈ, ਉਹ ਬਹੁਤ ਇੱਕ ਵੱਡੀ ਅਚੀਵਮੈਂਟ ਹੈ। ਤੇ ਇਸੇ ਤਰ੍ਹਾਂ ਅਗਾਂਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਚੰਗੇ ਉਪਰਾਲੇ ਕਰੀਏ, ਸਾਰੀ ਕਮੇਟੀ ਦੇ ਨਾਲ ਰਲ ਕੇ ਸਾਰੀ ਸੰਗਤ ਸਾਨੂੰ ਸਾਥ ਦੇਵੇ। ਤੇ ਇੰਨੇ ਕਹਿੰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਾਰੀਆਂ ਸਮੂਹ ਸੰਗਤਾਂ ਨੂੰ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਤੇ ਇਹ ਗੁਰਦੁਆਰਾ ਸਟਰੀਟ ਦਾ ਨਾਂ ਜਿਹੜਾ ਹੈ, ਇਹਦੇ ਨਾਲ ਇਹ ਤਾਂ ਇੱਕ ਬਹੁਤ ਵੱਡੀ ਸਾਡੀ ਸਿੱਖ ਕਮਿਊਨਿਟੀ ਲਈ ਅਚੀਵਮੈਂਟ ਹੈ ਔਰ ਇਸ ਨਾਲ ਸਾਡਾ ਸਾਰਿਆਂ ਦਾ ਨਾਂ ਉੱਚਾ ਹੋਏਗਾ। ਤੇ ਇੰਨਾ ਹੀ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਦਾਸ ਵੱਲੋਂ, ਦਾਸ ਦੇ ਪਰਿਵਾਰ ਵੱਲੋਂ ਅੱਜ ਸਮੂਹ ਸੰਗਤ ਨੂੰ ਗੁਰਪੁਰਬ ਦੀ, ਜੋ ਬੰਦੀ ਛੋੜ ਦਿਵਸ ਹੈ, ਲੱਖ ਲੱਖ ਵਧਾਈ ਹੋਵੇ। ਜਿੱਥੇ ਅੱਜ ਖੁਸ਼ੀ ਦਾ ਦਿਨ ਹੈ, ਬੰਦੀ ਛੋੜ ਦਿਵਸ ਹੈ, ਦੀਵਾਲੀ ਦਾ ਦਿਨ ਹੈ, ਉੱਥੇ ਆਪਣੇ ਗੁਰਦੁਆਰੇ ਵਾਸਤੇ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ, ਜੋ ਕਿ ਅੱਜ ਬੜਾ ਵੱਡਾ ਸਾਨੂੰ ਮਾਣ ਪ੍ਰਾਪਤ ਹੋਇਆ ਹੈ। ਗੁਰਦੁਆਰੇ ਦਾ ਨਾਂ ਰੋਡ ਦਾ ਚੇਂਜ ਕਰਕੇ ਗੁਰਦੁਆਰਾ ਰੋਡ ਰੱਖਿਆ ਗਿਆ ਹੈ, ਜੋ ਪਾਈਨ ਹਿੱਲ ਨਿਊ ਜਰਸੀ ਵਿੱਚ ਪਹਿਲੀ ਵਾਰ ਸਟੇਟ ਆਫ ਨਿਊ ਜਰਸੀ 'ਚ ਹੋਇਆ ਹੈ। ਪਹਿਲਾਂ ਕੈਲੀਫੋਰਨੀਆ ਤੋਂ ਸ਼ੁਰੂ ਹੋਈ ਸੀ, ਉਸ ਤੋਂ ਬਾਅਦ ਨਿਊਯਾਰਕ 'ਚ ਹੈ। ਉਸ ਤੋਂ ਕਾਫੀ ਪੁਰਾਣੇ ਗੁਰਦੁਆਰੇ ਜਰਸੀ 'ਚ ਹਨ, ਜਿਨ੍ਹਾਂ 'ਚ ਆਪਣਾ ਪਾਈਨ ਹਿੱਲ ਨੰਬਰ ਇਸ ਟਾਈਮ ਲੈ ਉਹ ਨੰਬਰ 1 ਤੇ ਹੈ, ਜਿਸ ਦਾ ਨਾਂ ਗੁਰਦੁਆਰਾ ਰੋਡ ਰੱਖਿਆ ਗਿਆ ਹੈ। ਇਹ ਸਾਰੀ ਟੀਮ ਵਧਾਈ ਦੇ ਪਾਤਰ ਹੈ। ਬਹੁਤ ਸ਼ਲਾਘਾਯੋਗ ਕਦਮ ਹੈ। ਕੈਮਡਨ ਕਾਉਂਟੀ ਦੇ ਜੋ ਕਮਿਸ਼ਨਰ ਆਏ ਸਨ, ਸਾਰਿਆਂ ਦਾ ਉਪਰਾਲੇ ਨਾਲ ਸਾਰਾ ਕੁਝ ਕੰਮ ਨੇਪਰੇ ਚੜ੍ਹਿਆ ਹੈ। ਇਸ ਸਾਰੀ ਟੀਮ ਨੂੰ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I want to speak in English so that all the audience, people non-Punjabi speaking people can understand. Today is a very proud day for Sikh community of Pine Hill. This is the first time in the history of New Jersey and also Camden County that a road is being named to honor Sikhism. This is being named as a Gurdwara Road. This is a road right adjacent to Pine Hill Gurdwara property, which was established in 2014. And we are very happy. The whole county government, all the five commissioners, including the director commissioner, are here. Police chief from Pine Hill is here. We are expecting the mayor of Pine Hill also here anytime. So it's a very good day for Sikhs. And also the added bonus of the say today is Bandi Chhod Divas and Diwali. You know the Bandi Chhod Divas and Diwali are significance of the freedom and brotherhood and tolerance for Sikhism and with the other religions. So we are very happy that we have a lot of good gathering over here. We thank the media, Global Punjab, Just Punjabi, ABC Channel 6, and Camden County Communication Department and their photographers, everybody over here. You are most welcome. Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁੱਖੀ ਮੈਂ ਸੁੱਖੀ।
ਨਵਾਂ ਉਦਘਾਟਨ ਹੋ ਰਿਹਾ ਗੁਰਦੁਆਰੇ ਰੋਡ ਦਾ। ਇਸ ਬੜੇ ਸਾਨੂੰ ਸ਼ਾਨ ਦੀ ਤੇ ਆਨਰ ਦੀ ਗੱਲ ਹੈਗੀ ਹੈ। ਮੈਨੇਜਮੈਂਟ ਨੇ ਕਾਫੀ ਮਿਹਨਤ ਕੀਤੀ ਹੈ ਔਰ ਅੱਜ ਗੁਰਪੁਰਬ ਵੀ ਹੈਗਾ ਤੇ ਨਾਲੇ ਦੀਵਾਲੀ ਤੇ ਛੇਵੇਂ ਪਾਤਸ਼ਾਹ ਦੀ ਬੰਦੀ ਛੋੜ ਦਿਵਸ ਵੀ ਹੈਗਾ ਤੇ ਸਾਰੇ ਇਕੱਠੇ ਹੋ ਗਏ ਨੇ, ਇਸ ਦੀ ਹੋਰ ਵੀ ਖੁਸ਼ੀ ਦੀ ਗੱਲ ਹੈ ਤੇ ਸਾਰਿਆਂ ਨੂੰ ਵਧਾਈ ਦੀ ਗੱਲ ਹੈ ਤੇ ਅਸੀਂ ਆਪ ਨੂੰ ਸਾਰਿਆਂ ਨੂੰ ਵਧਾਈਆਂ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Next, I want to invite Mrs. Kuldeep Sikka and Harvinder Kaur to come over here. Kuldeep is our general secretary and also runs the school, and Harvinder is also a teacher in the school. Please come and present the award to Commissioner Jeffrey Nash. Jeffrey is not here. Is Commissioner A. Dyer is here? No, he's not here. Okay. Now, I think this award, you'll have to wait to <laughs> present. It'll go to Police Chief Christopher Winters.
First, I just want to commend the county commissioners for their openness and inclusion and a recognition of how special the community, the Sikh community is here in Pine Hill, and it's part of the family of our community. So, and it's an honor for me to be here. I call everyone here my friend, and I mean that from the bottom of my heart. So to see this recognition of the Gurdwara become official and for everyone to see means a lot, not only to me, but to Borough of Pine Hill and the community as a whole. So I want to say congratulations on that and enjoy your night tonight. So thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅੱਜ ਸਾਰਿਆਂ ਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀ ਲੱਖ ਲੱਖ ਮੁਬਾਰਕ ਹੋਵੇ। ਤੇ ਸਾਡੇ ਲਈ ਇਹ ਬੜਾ ਸਪੈਸ਼ਲ ਡੇ ਹੈ ਕਿਉਂਕਿ ਸਾਡੇ ਗੁਰੂ ਘਰ ਦਾ ਨਾਮ ਬੜਾ ਰੋਸ਼ਨ ਹੋਇਆ। ਅੱਜ ਜਿਹੜੀ ਸਾਈਡ ਸਟਰੀਟ ਹੈ, ਉਹਦਾ ਗੁਰਦੁਆਰਾ ਰੋਡ ਰੱਖਿਆ ਗਿਆ ਤੇ ਸਾਡੇ ਨੂੰ ਕਾਉਂਟੀ ਅਫੀਸ਼ੀਅਲ ਵੱਲੋਂ ਤੇ ਸਾਨੂੰ ਟਾਊਨਸ਼ਿਪ ਵੱਲੋਂ ਬੜਾ ਸਹਿਯੋਗ ਮਿਲਿਆ। ਅਸੀਂ ਇਹਨਾਂ ਦੇ ਬੜੇ ਧੰਨਵਾਦੀ ਹਾਂ। ਸੋ ਵੈਸੇ ਪਾਈਨ ਹਿੱਲ ਗੁਰਦੁਆਰੇ ਨੇ ਪਹਿਲਾਂ ਵੀ ਜਿਹੜੇ ਸਟੇਟ ਲੈਵਲ ਦੇ ਵੀ ਜੋ ਵੀ ਕਾਜ ਕੀਤੇ ਨੇ, ਉਹਨਾਂ 'ਚ ਵੱਧ ਚੜ੍ਹ ਕੇ ਹਿੱਸਾ ਪਾਇਆ ਤੇ ਇੱਥੋਂ ਦੀ ਸੰਗਤ ਦੇ ਤੇ ਕਮੇਟੀ ਮੈਂਬਰਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਇਸ ਚੀਜ਼ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਅੱਜ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਦੇ ਨਾਲ ਇਹ ਬਹੁਤ ਹੀ ਸੁਚੱਜਾ ਤੇ ਸੋਹਣਾ ਕੰਮ ਹੋਇਆ ਹੈ ਕਿ ਅਮਰੀਕਾ ਦੀ ਧਰਤੀ ਦੇ ਉੱਤੇ ਆਪਣੇ ਗੁਰੂ ਘਰ ਦੇ ਨਾਲ ਲੱਗਦੀ ਸੜਕ ਦਾ ਨਾਂ, ਜਿਹਦਾ ਨਾਂ ਗੁਰਦੁਆਰਾ ਰੋਡ ਰੱਖਿਆ ਗਿਆ ਹੈ। ਸੋ ਇਹ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਇਹਦੇ ਲਈ ਅਸੀਂ ਵਿਸ਼ੇਸ਼ ਤੌਰ ਤੇ ਜਿੱਥੇ ਇੱਥੋਂ ਦੀ ਜਿਹੜੀ ਹੈ ਕੈਮਡਨ ਕਾਉਂਟੀ ਦੇ ਸਾਰੇ ਅਧਿਕਾਰੀਆਂ ਦੇ ਧੰਨਵਾਦੀ ਹਾਂ, ਉੱਥੇ ਪਾਈਨ ਹਿੱਲ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਜਿਨ੍ਹਾਂ ਦੇ ਪੁਰਜ਼ੋਰ ਯਤਨਾਂ ਸਦਕਾ ਇਹ ਸਾਰਾ ਕਾਰਜ ਸਿਰੇ ਚੜ੍ਹਿਆ ਹੈ, ਸੋ ਉਹਨਾਂ ਸਾਰਿਆਂ ਨੂੰ ਲੱਖ ਲੱਖ ਇਸ ਗੱਲ ਦੀ ਵਧਾਈ ਦਿੰਦੇ ਹਾਂ ਤੇ ਸਮੂਹ ਸੰਗਤਾਂ ਨੂੰ ਵੀ ਵਧਾਈ ਹੈ ਕਿ ਅੱਜ ਖਾਲਸਾ ਜੀ ਦੇ ਬੋਲਬਾਲੇ ਦੇ ਵੱਲ ਵਧਦਿਆਂ ਹੋਇਆਂ ਇਹ ਇੱਕ ਵੱਡਾ ਕਦਮ ਜਿਹੜਾ ਹੈ ਪੁੱਟਿਆ ਗਿਆ ਹੈ, ਜਿਸ ਦੇ ਤਹਿਤ ਜਿਹੜਾ ਹੈ ਸੜਕ ਦਾ ਨਾਂ ਗੁਰਦੁਆਰਾ ਰੋਡ ਰੱਖਿਆ ਗਿਆ। ਸੋ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਕਿਰਪਾ ਕੀਤੀ ਸੋ ਇਹ ਦਿਨ ਆਇਆ, ਸਾਡੀ ਜਿਹੜੀ ਨਿਊ ਸਟਰੀਟ ਸੀ ਇਹਦਾ ਨਾਂ ਚੇਂਜ ਕਰਕੇ ਗੁਰਦੁਆਰਾ ਰੋਡ ਰੱਖਿਆ ਗਿਆ। ਤੇ ਸੰਗਤਾਂ ਦਾ ਵੀ ਬੜਾ ਇਹਦੇ ਵਿੱਚ ਸਾਡਾ ਉਤਸ਼ਾਹ ਹੈ, ਸੰਗਤਾਂ ਨੇ ਬੜਾ ਸਾਨੂੰ ਸਾਥ ਦਿੱਤਾ ਹੈ। ਇਹ ਸਾਡੇ ਵੱਡੇ ਵੀਰ ਹਰਜਿੰਦਰ ਸਿੰਘ, ਜਗਰਾਜ ਸਿੰਘ ਗਰੇਵਾਲ, ਬਜਿੰਦਰ ਸਿੰਘ ਮੁਲਤਾਨੀ, ਸਾਰਿਆਂ ਦੀ ਸਾਡੀ ਸਾਰੀ ਟੀਮ ਨੇ ਬਹੁਤ ਹੀ ਹਾਰਡ ਵਰਕ ਕਰਕੇ ਇੱਥੋਂ ਤੱਕ ਪਹੁੰਚੇ ਹਾਂ। ਸਾਡੀਆਂ ਸਾਰੀਆਂ ਕੋਸ਼ਿਸ਼ਾਂ ਇਸ ਤਰ੍ਹਾਂ ਹੀ ਰਹਿਣਗੀਆਂ, ਜੋ ਵੀ ਗੁਰੂ ਘਰ ਦੇ ਹੀ ਕੰਮ ਕਰਾਉਣਾ ਚਾਹੁੰਦੇ ਹਾਂ, ਇਸ ਤਰ੍ਹਾਂ ਹੀ ਵਾਹਿਗੁਰੂ ਕਿਰਪਾ ਰੱਖਣ ਸਾਡੇ ਤੇ, ਤੇ ਅਸੀਂ ਇਸ ਤਰ੍ਹਾਂ ਹੀ ਕਰਦੇ ਰਵਾਂਗੇ। ਇਸ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਫਿਊਚਰ ਦਾ ਸਾਡਾ ਸਿੱਖ ਵਿਜ਼ਨ ਆ। ਅਸੀਂ ਇਸ ਮੁਲਕ ਦੇ ਵਿੱਚ ਸਨਮਾਨ ਦੇ ਸ਼ਹਿਰੀ ਬਣ ਕੇ ਜਿਉਣਾ। ਉਹਦੇ ਲਈ ਜਿਵੇਂ ਦੂਜੀਆਂ ਕੌਮਾਂ ਨੇ ਤਰੱਕੀ ਕੀਤੀ ਆ, ਆਪਦੇ ਦਿਨ ਇੱਥੇ ਬਣਾਏ ਨੇ, ਆਪਦੀਆਂ ਸਟਰੀਟਾਂ ਬਣਾਈਆਂ ਨੇ, ਚਾਹੇ ਜੂਇਸ਼ ਕਮਿਊਨਿਟੀ ਆ, ਗ੍ਰੀਕ ਆ, ਇਟਾਲੀਅਨ ਆ, ਅਸੀਂ ਉਸ ਵਿਜ਼ਨ ਦੇ ਨਾਲ ਤੁਰੇ ਹੋਏ ਆ। ਸਾਡਾ ਵਿਜ਼ਨ ਇਹ ਆ, ਪਹਿਲਾਂ ਸਾਡੀ ਆਇਡੈਂਟੀਟੀ ਦੀ ਪ੍ਰੋਬਲਮ ਸੀ, ਅਸੀਂ ਉਹਦੇ ਤੇ ਕੰਮ ਕੀਤਾ। ਸਾਡੀ ਗੁਰਦੁਆਰੇ ਦੀ ਜਿਹੜੀ ਕਮੇਟੀ ਦੇ ਸਾਰੇ ਸੱਜਣ ਨਾਲ ਖੜ੍ਹੇ ਨੇ। ਅਸੀਂ ਆਇਡੈਂਟੀਟੀ ਤੋਂ ਬਾਅਦ ਸਿੱਖ ਡੇ ਬਣਿਆ, ਜੈਨੋਸਾਈਡ ਦਾ ਮਤੇ ਤੱਕ ਹੋਇਆ, ਸਾਡੀ ਰੈਕੋਗਨਾਈਜੇਸ਼ਨ DC ਤੱਕ ਹੋਇਆ, DC ਦੇ ਵਿੱਚ ਵੀ ਨੈਸ਼ਨਲ ਸਿੱਖ ਡੇ ਹੋ ਚੁੱਕਿਆ। ਤੇ ਸਾਡਾ ਵਿਜ਼ਨ ਇਹ ਆ, ਜਦੋਂ ਅਸੀਂ ਪੰਜਵਾਂ ਵੱਡਾ ਧਰਮ ਹੋਣ ਦੇ ਤੌਰ ਤੇ ਦੁਨੀਆ ਨੂੰ ਸਾਨੂੰ ਦੱਸਣਾ ਪੈਣਾ ਜਾ ਕੇ, ਦੁਨੀਆ ਨੇ ਨਹੀਂ ਪੜ੍ਹਨਾ ਵੀ ਸਾਡਾ ਦਿਨ ਕਿਹੜਾ। ਸਾਡਾ ਦਿਨ ਹੈਗਾ ਵਿਸਾਖੀ, ਜਿਹਨੂੰ ਵਰਲਡ ਸਿੱਖ ਡੇ ਦੇ ਵਿੱਚ ਲਿਆਉਣਾ। ਇਹਦੇ ਵਿਜ਼ਨ ਦੇ ਵਿੱਚ ਤੁਰਦੇ ਹੋਏ ਜਦ ਤੁਸੀਂ ਇਹਨਾਂ ਲੋਕਾਂ ਨਾਲ ਭਰਾਵਾਂ ਦੀ ਤੌਰ ਤੇ ਵਿਚਰੋਗੇ, ਇਹਨਾਂ ਦੇ ਦੁੱਖ ਸੁੱਖ 'ਚ ਜਾਵੋਗੇ, ਜਿਹੜੇ ਸੱਜਣ ਖੜ੍ਹੇ, ਅਸੀਂ ਇਹਨਾਂ ਦੇ ਹਰ ਦੁੱਖ ਤਕਲੀਫ ਦੇ ਵਿੱਚ ਜਾਂਦੇ ਹਾਂ, ਇਹ ਸਾਡੇ ਵਿੱਚ ਆਉਂਦੇ ਆ। ਤੇ ਹੁਣ ਸਾਡਾ ਇੱਕ ਗੁਆਂਢੀਆਂ ਵਾਲਾ ਰਿਸ਼ਤਾ ਇਹਨਾਂ ਦੇ ਨਾਲ ਹੈਗਾ। ਉਹ ਦੁੱਖ ਤਕਲੀਫਾਂ ਦੇ ਵਿੱਚ ਹੁਣ ਜਦੋਂ ਉਹਨਾਂ ਨੂੰ ਅਸੀਂ ਆਪਦੀਆਂ ਗੱਲਾਂ ਦੱਸਦੇ ਹਾਂ, ਅਸੀਂ ਸਾਨੂੰ ਕੀ ਲੋੜਾਂ ਨੇ, ਉਹਨਾਂ ਲੋੜਾਂ ਦੇ ਵਿੱਚ ਰੈਕੋਗਨਾਈਜ਼ ਕਰਦੇ ਹੋਏ ਅੱਜ ਗੁਰਦੁਆਰਾ ਰੋਡ, ਇਸ ਰੋਡ ਦਾ ਨਾਂ ਗੁਰਦੁਆਰਾ ਰੋਡ ਰੱਖਿਆ। ਇਹਦੇ ਨਾਲ ਕੀ ਆ, ਜਿਹੜਾ ਹਰ ਬੰਦਾ ਇਸ ਟਾਊਨ ਦੇ ਵਿੱਚ ਗੱਡੀ ਡਰਾਈਵ ਕਰਕੇ ਜਾਊਗਾ, ਉਹ ਦੇਖੂਗਾ ਵੀ ਹਾਂ, ਗੁਰਦੁਆਰਾ ਰੋਡ ਦਾ ਮੀਨਿੰਗ ਕੀ ਆ। ਇਸ ਲਈ ਇਹ ਕੰਮ, ਇਹ ਸ਼ੁਰੂਆਤ ਆ, ਇਹ ਤੋਂ ਵੱਡੇ ਵੱਡੇ ਕੰਮ ਅਸੀਂ ਕਰਾਂਗੇ ਜਿੱਥੇ ਸਾਡੀ ਆਇਡੈਂਟੀਟੀ ਦੀ ਤੇ ਸਿੱਖੀ ਦੀ ਪਛਾਣ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਇਤਿਹਾਸਕ ਦਿਨ ਸਿੱਖ ਕਮਿਊਨਿਟੀ ਵਾਸਤੇ, ਪਾਈਨ ਹਿੱਲ ਦੀ ਸੰਗਤ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਵਾਹਿਗੁਰੂ ਨੇ, ਅਕਾਲ ਪੁਰਖ ਨੇ ਬੜੀ ਕਿਰਪਾ ਕੀਤੀ। ਅੱਜ ਦੇ ਦਿਨ ਜੋ ਬੰਦੀ ਛੋੜ ਦਿਵਸ ਵੀ ਹੈ, ਦੀਵਾਲੀ ਦਾ ਦਿਹਾੜਾ ਵੀ ਹੈ, ਉਸ 'ਤੇ ਵਾਹਿਗੁਰੂ ਨੇ ਬਹੁਤ ਹੀ ਵੱਡਾ ਗਿਫਟ ਦਿੱਤਾ ਹੈ ਜੋ ਪਾਈਨ ਹਿੱਲ ਦੀ ਸੰਗਤ ਵਾਸਤੇ, ਜੋ ਨਿਊ ਗੁਰਦੁਆਰਾ ਰੋਡ ਸੜਕ ਦਾ ਨਾਮ ਰੱਖ ਕੇ ਸੋ ਬੜੀ ਅਪਾਰ ਕੀਤੀ। ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ। ਸਾਰੀ ਪਾਈਨ ਹਿੱਲ ਪ੍ਰਬੰਧਕ ਕਮੇਟੀ ਦਾ, ਸੰਗਤ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੀ ਹੀ ਸਮੂਹ ਸੰਗਤ ਨੂੰ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਬੜਾ ਹੀ ਖੁਸ਼ੀਆਂ ਭਰਿਆ ਦਿਨ ਹੈ। ਸੋ ਜਿੱਥੇ ਅਸੀਂ ਅੱਜ ਸਾਰੇ ਬੜੇ ਧੂਮਧਾਮ ਦੇ ਨਾਲ ਬੰਦੀ ਛੋੜ ਦਿਵਸ ਮਨਾ ਰਹੇ ਹਾਂ, ਉੱਥੇ ਹੀ ਅੱਜ ਪਾਈਨ ਹਿੱਲ ਸਿੱਖ ਗੁਰਦੁਆਰੇ ਦੀ ਜੋ ਸਾਈਡ ਸਟਰੀਟ ਦਾ ਨਾਮ ਗੁਰਦੁਆਰਾ ਰੋਡ ਰੱਖਿਆ ਗਿਆ ਹੈ, ਜੋ ਇੱਕ ਇਤਿਹਾਸਕ ਦਿਨ ਹੈ ਸਾਡੇ ਵਾਸਤੇ, ਸਦਾ ਲਈ ਯਾਦ ਰਹੇਗਾ ਸਾਰੀ ਆਉਣ ਵਾਲੀ ਸਾਡੀਆਂ ਜਨਰੇਸ਼ਨ ਨੂੰ। ਸੋ ਇਸ ਕਰਕੇ ਸਾਰੀਆਂ ਹੀ ਸੰਗਤਾਂ ਨੂੰ ਇਸ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਅਤੇ ਧੰਨਵਾਦ ਕਰਦੇ ਹਾਂ ਅਸੀਂ baaz TV ਦਾ ਵੀ, ਜਿਨ੍ਹਾਂ ਨੇ ਸਪੈਸ਼ਲ ਆਪਣਾ ਟਾਈਮ ਕੱਢ ਕੇ ਇੱਥੇ ਆਏ ਹਨ ਤੇ ਕਵਰ ਕੀਤਾ ਸਾਰਾ। ਇਸ ਦੇ ਨਾਲ ਹੀ ਖਿਮਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟ ਸ਼ੁਕਰ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਤੇ ਕੋਟਾਨ ਕੋਟ ਧੰਨਵਾਦ ਹੈ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੇ ਪਾਵਨ ਜਿਹੜਾ ਹੈ ਦਿਹਾੜੇ ਦੇ ਉੱਤੇ, ਬੰਦੀ ਛੋੜ ਦਿਵਸ ਦੇ ਉੱਤੇ ਜਿਹੜਾ ਹੈ ਸੜਕ ਦਾ ਨਾਮ ਬਦਲ ਕੇ ਗੁਰਦੁਆਰਾ ਰੋਡ ਰੱਖਿਆ ਗਿਆ ਹੈ। ਇਹਦੇ ਨਾਲ ਸੰਗਤਾਂ ਦੇ ਵਿੱਚ ਜਿੱਥੇ ਬਹੁਤ ਹੀ ਖੁਸ਼ੀ ਦੀ ਲਹਿਰ ਹੈ, ਉੱਥੇ ਜਿਹੜਾ ਹੈ ਅਮਰੀਕਾ ਦੀ ਧਰਤੀ ਦੇ ਉੱਤੇ ਖਾਲਸਾ ਜੀ ਦੇ ਬੋਲਬਾਲੇ ਵੱਲ ਜੋ ਵਧਦੇ ਹੋਏ ਕਦਮ ਹੈ, ਉਹਦੇ ਲਈ ਵੀ ਜਿਹੜਾ ਹੈ ਇੱਕ ਬੜਾ ਹੀ ਸੁਨਹਿਰੀ ਕਦਮ ਹੈ, ਕਿਉਂਕਿ ਹਰ ਪਾਸੇ ਜਦੋਂ ਖਾਲਸੇ ਦੀ ਜੈ ਜੈਕਾਰ ਹੋਏਗੀ, ਉਹਦੇ ਨਾਲ ਪੰਥ ਦੇ ਵਿੱਚ ਜਿਹੜੀ ਹੈ ਬੜੀ ਹੀ ਚੜ੍ਹਦੀ ਕਲਾ ਆ ਰਹੀ ਹੈ ਤੇ ਸੰਗਤਾਂ ਦੇ ਵਿੱਚ ਵੀ ਇਸ ਗੱਲ ਦਾ ਭਾਰੀ ਉਤਸ਼ਾਹ ਹੈ। ਤੇ ਸਭ ਤੋਂ ਵੱਧ ਜਿਹੜਾ ਹੈ ਧੰਨਵਾਦ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੈ, ਉੱਥੇ ਇਸ ਸਾਰੇ ਉਦਮ ਦੇ ਪਿੱਛੇ ਜਿਨ੍ਹਾਂ ਵੀ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਵੱਲੋਂ ਇਹ ਜਿਹੜਾ ਹੈ ਉਦਮ ਕੀਤਾ ਗਿਆ, ਇੱਥੋਂ ਦੇ ਕਮਿਸ਼ਨਰਾਂ ਦੇ ਨਾਲ ਗੱਲਬਾਤ ਕਰਕੇ ਸਾਰਾ ਜਿਹੜਾ ਹੈ ਇਹ ਪ੍ਰੋਗਰਾਮ ਬਣਾਇਆ ਗਿਆ ਹੈ। ਸੜਕ ਦਾ ਨਾਂ ਗੁਰਦੁਆਰਾ ਰੋਡ ਰੱਖਿਆ ਗਿਆ ਹੈ। ਸੋ ਸੱਚੇ ਪਾਤਸ਼ਾਹ ਇਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਇਸੇ ਤਰ੍ਹਾਂ ਜਿਹੜਾ ਹੈ ਹੋਰ ਵੀ ਮਨ ਦੇ ਵਿੱਚ ਚਾਅ ਉਦਮ ਪੈਦਾ ਕਰਨ, ਤਾਂ ਜੋ ਇਸ ਤਰ੍ਹਾਂ ਦੇ ਜਿਹੜੇ ਹੈ ਹੋਰ ਵੀ ਹੋਰ ਜ਼ਿਆਦਾ ਜਿਹੜੇ ਹੈ ਕਦਮ ਚੁੱਕੇ ਜਾ ਸਕਣ। ਸੋ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਫਿਰ ਤੋਂ ਮੈਂ ਧੰਨਵਾਦ ਕਰਦਾ, ਕੋਟਾਨ ਕੋਟ ਸ਼ੁਕਰ ਕਰਦਾ ਹਾਂ, ਜਿਨ੍ਹਾਂ ਦੀ ਕਿਰਪਾ ਦੇ ਨਾਲ ਇਹ ਸਾਰੇ ਕਾਰਜ ਹੋ ਰਹੇ ਹੈ। ਸੋ ਕਮਿਊਨਿਟੀ ਦੇ ਵਿੱਚ ਵੀ ਬੜੀ ਖੁਸ਼ੀ ਦੀ ਲਹਿਰ ਹੈ। ਸਾਡੇ ਲਈ ਤਾਂ ਜਿਹੜਾ ਇੱਕ ਕਿਸਮ ਦਾ ਇਹ ਤਿਉਹਾਰ ਦਾ ਪ੍ਰੋਗਰਾਮ ਬਣਿਆ ਹੋਇਆ ਹੈ। ਤੁਸੀਂ ਦੇਖਦੇ ਹੋਵੋਗੇ ਸੰਗਤਾਂ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਹੈ ਇਸ ਸਾਰੇ ਕਾਰਜ ਨੂੰ ਲੈ ਕੇ ਖੁਸ਼ੀ ਹੈ ਤੇ ਸਾਰੀਆਂ ਸੰਗਤਾਂ ਪੂਰੇ ਉਤਸ਼ਾਹ ਦੇ ਵਿੱਚ ਹੈ। 2-3 ਦਿਨ ਤੋਂ, 4 ਦਿਨ ਤੋਂ ਜਦੋਂ ਤੋਂ ਪਤਾ ਲੱਗਿਆ ਹੈ ਸਾਰੀ ਸੰਗਤ ਨੂੰ ਕਿ ਇਸ ਸੜਕ ਦਾ ਨਾਂ ਜਿਹੜਾ ਗੁਰਦੁਆਰਾ ਰੋਡ ਰੱਖਿਆ ਜਾ ਰਿਹਾ ਹੈ, ਸੋ ਸਾਰੀਆਂ ਸੰਗਤਾਂ ਵੀ ਇਹਦੇ ਲਈ ਪ੍ਰਬੰਧਕਾਂ ਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕਰ ਰਹੀਆਂ, ਵਧਾਈਆਂ ਦੇ ਰਹੀਆਂ, ਜਿਨ੍ਹਾਂ ਨੇ ਇਹ ਸਾਰਾ ਉਦਮ ਕੀਤਾ ਹੈ। ਸੋ ਤੁਹਾਡਾ ਟੀਵੀ ਵਾਲਿਆਂ ਦਾ ਵੀ ਧੰਨਵਾਦ ਹੈ ਜੋ ਇਸ ਸਾਰੇ ਪ੍ਰੋਗਰਾਮ ਦੀ ਕਵਰੇਜ ਕਰ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਇਹ ਸ਼ੁਭ ਮਹੂਰਤ ਵਾਲੇ ਦਿਨ, ਸ਼ੁਭ ਦਿਨ ਸਾਡਾ ਗੁਰਦੁਆਰਾ ਰੋਡ ਦਾ ਉਦਘਾਟਨ ਹੋ ਰਿਹਾ ਹੈਗਾ। This is very proud moment. ਸਾਡੇ ਸਾਰੇ ਸਿੱਖਾਂ ਲਈ ਇੱਕ ਮਾਣ ਵਾਲੀ ਗੱਲ ਹੈ ਰੋਡ ਦਾ ਨਾਂ ਗੁਰਦੁਆਰਾ ਸਾਹਿਬ ਗੁਰਦੁਆਰਾ ਰੋਡ ਰੱਖਣ ਵਿੱਚ, ਤੇ ਸਾਰੀ ਗੁਰਦੁਆਰਾ ਪ੍ਰਬੰਧਕ ਟੀਮ ਦਾ, ਸਾਰਿਆਂ ਦਾ ਬਹੁਤ ਸਹਿਯੋਗ ਦੇ ਨਾਲ, ਪੋਲੀਟੀਸ਼ੀਅਨਸ ਦੇ ਨਾਲ ਗੱਲਬਾਤ ਕਰਕੇ ਇਹ ਦਿਨ ਸਾਡਾ ਆਇਆ ਹੈ। And it's very proud moment, specially for ਜਿਹੜੀ ਆਉਣ ਵਾਲੀ ਪੀੜ੍ਹੀ ਹੈਗੀ ਹੈ, ਉਹਨਾਂ ਵਾਸਤੇ this is gonna be forever memory and ਸਾਡਾ ਸਾਰਿਆਂ ਲਈ ਬਹੁਤ ਮਾਣ ਭਰਿਆ ਦਿਨ ਹੈ ਜੀ। ਇਸ ਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anybody else want? Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। First of all, I would like to welcome and thank you for Board of Commissioners. Thank you so much for being part of our inauguration for the Gurdwara Road, and especially on this auspicious day of Bandi Chhor Divas and Diwali. So thank you for being part of it, and thank you for celebrating with us. And we really appreciate from all the Sikh community. It's a very proud moment to have a road named Gurdwara Road. So thank you, and you're welcome to, we have a ceremony and fireworks later on. Please, if you can, join us, and thank you again for being part of this. And ਸਮੂਹ ਸਾਧ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ। Thank you everyone for being part of this big moment for our Gurdwara and Gurdwara Prabandhak Committee, especially Harjit Singh Uncle and Jugraj Singh, for making this happen. So this is a very proud moment. ਸਾਰਿਆਂ ਨੂੰ, ਸਾਨੂੰ ਸਾਰਿਆਂ ਨੂੰ ਮਾਣ ਹੋਣਾ ਚਾਹੀਦਾ ਆਪਣੇ ਤੇ, ਤੇ it's a very proud moment. Thank you ਜੀ. Thank you again. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਪੂਰੇ ਜਗਤ ਨੂੰ ਬੰਦੀ ਛੋੜ ਦਿਵਸ ਦੀ ਤੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਣ। ਅੱਜ ਬੜਾ ਵੱਡਾ ਦਿਨ ਹੈ ਸਾਡੀ ਕੌਮ ਵਾਸਤੇ, ਸਿੱਖ ਕੌਮ ਵਾਸਤੇ, ਖਾਸ ਕਰਕੇ ਸਾਊਥ ਜਰਸੀ ਵਿੱਚ ਜੋ ਪਾਈਨ ਹਿੱਲ ਗੁਰਦੁਆਰਾ ਹੈ, ਇਹਨਾਂ ਨੇ ਬੜੀ ਵੱਡੀ ਉਪਲਬਧੀ, ਅੱਜ ਜੋ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਮੇਰਾ ਖਿਆਲ ਜਰਸੀ 'ਚ ਪਹਿਲੇ ਹੀ ਗੁਰਦੁਆਰਾ ਹੈ ਜਿਨ੍ਹਾਂ ਨੇ ਗੁਰਦੁਆਰਾ ਸਟਰੀਟ ਨਾਂ ਰੱਖਿਆ, ਗੁਰਦੁਆਰਾ ਰੋਡ ਨਾਂ ਰੱਖਿਆ ਗਿਆ ਹੈ। ਇਹ ਬੜੀ ਵੱਡੀ ਅਚੀਵਮੈਂਟ ਹੈ ਸਾਨੂੰ। ਸਿਰਫ ਇੱਥੇ ਇਸ ਗੁਰਦੁਆਰੇ 'ਚ 5 ਸਾਲ ਹੋਏ ਹਨ ਅਜੇ ਸ਼ੁਰੂਆਤ ਕੀਤੀ ਨੂੰ, ਤੇ ਕਾਫੀ ਕੰਮ ਅਸੀਂ ਕਰ ਚੁੱਕੇ ਹਾਂ। ਕਾਫੀ ਕੰਮ ਅਜੇ ਹੋਰ ਵੀ ਕਰਨ ਵਾਲੇ ਹਨ, ਜਿਸ ਤਰ੍ਹਾਂ ਸਕੂਲ ਦਾ ਚੱਲ ਰਿਹਾ ਹੈ, ਪਾਰਕਿੰਗ ਦਾ ਚੱਲ ਰਿਹਾ ਹੈ, ਹੋਰ ਵੀ ਸਾਡੀਆਂ ਕੋਸ਼ਿਸ਼ਾਂ ਹਨ, ਜਿਸ ਤਰ੍ਹਾਂ ਆਪਣੇ ਬਜ਼ੁਰਗਾਂ ਵਾਸਤੇ ਕਮਿਊਨਿਟੀ ਸੈਂਟਰ ਦਾ, ਸਕੂਲ ਸਿਸਟਮ ਬਹੁਤ ਵਧੀਆ ਹੀ ਕੈਲੀਫੋਰਨੀਆ ਦੇ ਸਟਾਈਲ ਨਾਲ ਚੱਲ ਰਿਹਾ, ਬਹੁਤ ਵਧੀਆ ਕਾਮਯਾਬ ਹੋ ਰਿਹਾ। ਅਜੇ ਉਹਨਾਂ ਵਾਸਤੇ ਵੀ ਕਮਰੇ ਉੱਪਰ ਬਣ ਰਹੇ ਹਨ। ਕਮੇਟੀ ਬਹੁਤ ਵਧੀਆ ਕੰਮ ਕਰ ਰਹੀ ਹੈ, ਸਾਰੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ। ਗੁਰੂ ਦੀ ਸੰਗਤ ਸਾਰੇ ਇਕੱਠ, ਸਾਰੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਹਨ। ਇਹ ਕੰਮ ਤਾਂ ਹੀ ਹੁੰਦੇ ਹਨ ਜੇ ਆਪਾਂ ਸਾਰੇ ਇਕੱਠੇ ਹੋ ਕੇ ਚੱਲੀਏ। ਦੂਸਰੀ ਗੱਲ, ਸਾਡੇ ਲੋਕਲ ਰਿਲੇਸ਼ਨਸ਼ਿਪ ਬਹੁਤ ਵਧੀਆ ਹਨ। ਈਵਨ ਕਿ ਇੱਥੇ ਦੇ ਸੈਨੇਟਰ ਨਾਲ, ਕਾਂਗਰਸਮੈਨ ਨਾਲ ਜੋ ਅਸੀਂ ਫੰਡ ਰੇਜ਼ਿੰਗ ਕਰਦੇ ਹਾਂ, ਉਹਨਾਂ ਦਾ ਸਾਰਾ ਜੋ ਸਾਨੂੰ ਇਹ ਸਾਰਾ ਰਿਜ਼ਲਟ ਮਿਲ ਰਿਹਾ ਹੈ।
ਤੇ ਇਹਨਾਂ ਲੋਕ ਇਹ ਪੋਲਿਟਿਕਸ ਨੂੰ ਵੋਟ ਚਾਹੀਦੀ ਹੈ। ਸਾਡੇ ਸਾਰਿਆਂ ਦਾ ਫਰਜ਼ ਹੈ ਆਪਣੀ ਆਪਣੀ ਵੋਟ ਦਾ ਇਸਤੇਮਾਲ ਕਰੀਏ, ਵੋਟ ਜ਼ਰੂਰ ਜ਼ਰੂਰ ਪਾਉਣ ਜਾਇਆ ਕਰੀਏ। ਇਹਨਾਂ ਦੇ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
And good evening, everybody. On behalf of the Board of Commissioners, we just thought this would be a small token of our appreciation for all that you do for our community. Your dedication to your religion, your dedication to our community, your dedication to your families, your dedication to our nation really exemplifies what an American is all about. And you are an integral part of the fabric of our community, doing so much, whether it's charitable work, job creation, helping our economy, helping our communities in so many ways that we just wanted to say thank you, thank you, keep up the great work, and we're here to help you any way that we can. Thank you.
Thank you, Lou. Thank you for the kind words. Now, I think we want to honor some people who were involved in this process. And I think we have a little memento we want to present them. I would ask our president of Gurdwara Guru Nanak Sikh Society, Gurdev Singh Dhaliwal, and Bajinder Singh to come over here and present our award, token of appreciation, first to Commissioner Lou Capelli.
I'll be quick. I know everybody's getting antsy. I just want to say something about Chief Winters. You may not be aware of this, but I know how valued he is here in Pine Hill. But you should know that throughout Camden County, and Commissioner Cappelli and Commissioner Betteridge will vouch for this, he is the go-to person for us in Camden County. When we want to do something important and special, whether it is our working with those with addiction issues or any other project that we want to work with, whether it's helping with the mentally ill, help police deal with those folks, it's always Chief Winters who is at the forefront. He's the first one to say yes. He's the first one to not just say, put my name down. He comes to the meetings. He participates. So we're very grateful to have the chief be part of Camden County. I know you must be very grateful to have him part of Pine Hill and a part of your Family here. He's a wonderful asset. So I just wanted to mention that. Everything else has been said, really. I think Ginny's story is the best. So how do you match that? Except to say thank you, enjoy your celebration, and thank you for having us here.
Thank you very much. And I really second what you said about Chief Winters, because I've been in touch with him since 2014, from the day of the inauguration of this Gurdwara. And Sikhs were new to this community, and not many people knew about Sikhs and Sikhism. So he had a special seminar for all the 20 plus police officers for 2 days to explain to the all officers what Sikhism is, what the significance of turban is, why it is an article of faith, and if there is a crime committed and they had to arrest a Sikh, how to handle him and not to touch his turban. And we also tied turbans on five of his police officers' heads. So, <laughs> and I'm really, really grateful. Okay, that has paid dividends for us for the identification, so that Sikhs are a separate religion. We are not Hindus, we are not Muslims. So we are the fifth largest religion in the world, and now the word has spread around. Thank you very much for that. And Commissioner Lou Capelli, he's been a great friend of Sikhs, and we have been working with him on all the issues, including this road and any other things, okay? And he's been most helpful. And thank you very much. And thank you, Board of Commissioners for Camden County. Now, in the end, there is some refreshments in this room. There's coffee and some donuts.
Next to your beautiful Gurdwara. On September 10th, 2016, I had the privilege to see my daughter receive her marriage vows here. It was such a beautiful, beautiful day. We started at 9 a.m. in the morning. My son-in-law, Mysore, rode in on a horse. Both families, his family and our family, gathered, and it was the love that you all showed us that has made their marriage the most fantastic journey that I could be on. I am now blessed to be a grandmother of three. I have Mateo is 5, Havana is 3, and Rhea is 7 months. So their journey began here. They frequent your Gurdwara all the time, and their mother resides in Ottawa in Canada, but when she's here, this is where they come. So thank you for showing us the love and hospitality and what the meaning of family is, because I truly am blessed to be amongst such a beautiful family. Thank you.
Thank you, Commissioner.